ਉਹ ਮੋਕਸ਼ ਦੁਆਰ, ਧਰਮ ਦੁਆਰ, ਜਿੱਥੋਂ ਜਿੰਦ ਨੇ ਲੰਘਣਾ ਹੈ, ਉਹ ਤੇ ਰਾਈ ਦੇ ਦਾਣੇ ਦਾ ਦਸਵਾਂ ਹਿੱਸਾ ਹੈ। ਇਸਲਾਮ ਤੇ ਸੂਫੀ ਸੰਤ ਤੇ ਬਾਬਾ ਫਰੀਦ, ਸਿਰਮੌਰ ਸੂਫੀ ਸੰਤ, ਇੰਜ ਕਹਿ ਰਹੇ ਨੇ, ਉਹ ਜੋ ਪੁਲ ਸਰਾਤ ਹੈ, ਉਹ ਜੋ ਪੁਲ ਹੈ, ਉਹ ਤੇ ਵਾਲ ਤੋਂ ਵੀ ਨਿੱਕਾ ਆਖਿਆ ਜਾਂਦਾ ਹੈ, ਬਾਰੀਕ ਆਖਿਆ ਜਾਂਦਾ ਹੈ। ਵਾਲੋਂ ਨਿੱਕੀ ਪੁਲ ਸਰਾਤ, ਕੰਨੀ ਨਾ ਸੁਣਿਆ ਏ, ਫਰੀਦਾ ਕੀੜੀ ਪਵੰਦਈ, ਖੜਾ ਨਾ ਆਪ ਮੁਹਾਏ। ਤੇਰੇ ਕੰਨਾਂ ਵਿੱਚ ਸ਼ਬਦ ਨਹੀਂ ਪੈ ਰਹੇ ਮਹਾਂਪੁਰਸ਼ਾਂ ਦੇ, ਅਵਤਾਰੀ ਪੁਰਸ਼ਾਂ ਦੇ ਬੋਲ, ਪੈਗੰਬਰਾਂ ਦੇ ਕਲਾਮ, ਕੀੜੀ ਪਵੰਦਈ ਤੇਰੇ ਕੰਨਾਂ ਵਿੱਚ ਨਹੀਂ ਪੈ ਰਹੇ। ਸੁਣ ਇਸ ਨੂੰ। ਇਸ ਤਰ੍ਹਾਂ ਦਾ ਮਾਹੌਲ ਹੈ ਅੱਗੇ, ਇਸ ਤਰ੍ਹਾਂ ਦਾ ਜੋ ਹੈ ਰਸਤਾ ਹੈ, ਖੜਾ ਨਾ ਆਪ ਮੁਹਾਏ, ਆਪਣੇ ਆਪ ਨੂੰ ਇਸ ਤਰ੍ਹਾਂ ਨਾ ਲੁਟਾ, ਆਪਣੇ ਆਪ ਨੂੰ ਇਸ ਤਰ੍ਹਾਂ ਬਰਬਾਦ ਨਾ ਕਰ। ਸਮਾਂ ਬਹੁਤ ਕੀਮਤੀ, ਜ਼ਿੰਦਗੀ ਬਹੁਤ ਕੀਮਤੀ, ਔਰ ਐਸਾ ਸਾਜ਼ੋ ਸਮਾਨ ਬਣਾ, ਐਸਾ ਇੰਤਜ਼ਾਮ ਕਰ ਕਿ ਇਸ ਜਿੰਦ ਨੂੰ ਸਹੁਰੇ ਘਰ ਦੇ ਵਿੱਚ, ਪਰਮਾਤਮਾ ਦੇ ਘਰ ਦੇ ਵਿੱਚ, ਖੁਦਾ ਦੇ ਘਰ ਦੇ ਵਿੱਚ ਸਦੀਵੀ ਵਸੇਬਾ ਨਸੀਬ ਹੋਵੇ ਔਰ ਇਸ ਦਾ ਆਵਣਾ ਜਾਵਣਾ ਖਤਮ ਹੋਵੇ। ਬਾਬੇ ਫਰੀਦ ਦਾ ਇਹ ਪਹਿਲਾ ਸ਼ਲੋਕ। ਫਰੀਦਾ ਦਰ ਦਰਵੇਸ਼ੀ ਗਾਖੜੀ, ਚੱਲਾਂ ਦੁਨੀਆ ਭੱਥੇ, ਬੰਨ ਉਠਾਈ ਪੋਟਲੀ, ਕਿੱਥੇ ਵੰਜਾਂ ਘੱਤੇ। ਮਹਾਪੁਰਸ਼ਾਂ 'ਚ ਇੱਕ ਮਹਾਨ ਖੂਬੀ ਹੁੰਦੀ ਏ ਕਿ ਨਿਰਮਾਣਤਾ, ਗਰੀਬੀ ਇਹਨਾਂ ਦੇ ਰੋਮ ਰੋਮ ਦੇ ਵਿੱਚ ਕੁੱਟ-ਕੁੱਟ ਕੇ ਭਰੀ ਆਉਂਦੀ ਹੈ। ਕਹਿੰਦਨ ਹਾਂ ਤੇ ਦਰਵੇਸ਼, ਪਰ ਪ੍ਰਮਾਤਮਾ ਦੇ ਦਰ ਦੀ ਇਹ ਦਰਵੇਸ਼ੀ ਬਹੁਤ ਔਖੀ ਹੈ, ਬੜੀ ਗਖੜੀ ਹੈ। ਦਰਵੇਸ਼ ਦਾ ਮਤਲਬ ਹੀ ਹੈ ਜੋ ਖੁਦਾ ਦਾ ਦਰ ਮਲ ਕੇ ਬੈਠ ਜਾਏ, ਜੋ ਖੁਦਾ ਦਾ ਬੂਆ ਮਲ ਕੇ ਬੈਠ ਜਾਏ ਤੇ ਖੁਦਾ ਦੇ ਬੂਏ ਤੋਂ ਬਿਨਾਂ ਹੋਰ ਕਿਸੇ ਦੇ ਬੂਏ ਤੇ ਜਾਏ ਹੀ ਨਾ, ਉਸੇ ਨੂੰ ਹੀ ਅਰਬੀ ਫਾਰਸੀ ਚ ਕਹਿੰਦੇ ਨੇ ਦਰਵੇਸ਼। ਪਰ ਬਾਬਾ ਫਰੀਦ ਕਹਿੰਦੇ ਨੇ ਦਰਵੇਸ਼ੀ ਬੜੀ ਔਖੀ ਹੈ, ਬੜੀ ਬਿਖਮ ਹੈ। ਫਰੀਦਾ ਦਰ ਦਰਵੇਸ਼ੀ ਗਾਖੜੀ, ਚੱਲਾਂ ਦੁਨੀਆ ਭੱਥੇ, ਮੈਂ ਤੇ ਦੁਨੀਆਦਾਰਾਂ ਦੀ ਤਰ੍ਹਾਂ ਚੱਲ ਰਿਹਾ। ਬਾਣਾ ਦਰਵੇਸ਼ੀ ਦਾ ਹੈ, ਲੋਕ ਦਰਵੇਸ਼ ਕਹਿੰਦੇ ਨੇ, ਪਰ ਮੇਰੀ ਚਾਲ ਦੇ ਵਿੱਚ ਦਰਵੇਸ਼ੀ ਨਹੀਂ ਹੈ, ਮੇਰੇ ਬੋਲਾਂ ਦੇ ਵਿੱਚ ਦਰਵੇਸ਼ੀ ਨਹੀਂ, ਮੇਰੇ ਬੋਲਾਂ ਦੇ ਵਿੱਚ, ਮੇਰੇ ਚਾਲ ਦੇ ਵਿੱਚ, ਮੇਰੇ ਕਿਰਦਾਰ ਦੇ ਵਿੱਚ ਤੇ ਦੁਨੀਆ ਹੈ, ਸੰਸਾਰ ਹੈ। ਬੰਨ ਉਠਾਈ ਪੋਟਲੀ, ਕਿੱਥੇ ਵੰਜਾਂ ਘਤੇ। ਇਹ ਦਰਵੇਸ਼ੀ ਦੀ ਪੰਡ ਜੋ ਮੈਂ ਸਿਰ ਤੇ ਚੁੱਕੀ ਹੈ, ਇਹ ਕਿੱਥੇ ਰੱਖ ਦਿਆਂ? ਭਾਵ ਦੁਨੀਆ 'ਚ ਤੇ ਮੈਂ ਰੱਖ ਨਹੀਂ ਸਕਦਾ। ਖੁਦਾ ਦੇ ਬੂਹੇ ਤੇ ਇਸ ਪੰਡ ਨੂੰ ਪਹੁੰਚਾਵਾਂ, ਗਾਖੜਾ ਲੱਗਦਾ ਹੈ, ਔਖਾ ਲੱਗਦਾ ਹੈ, ਬਿਖਮ ਹੈ ਮਾਰਗ। ਕਿਉਂ ਕਿ ਮੇਰੀ ਚਾਲ ਦੇ ਵਿੱਚ ਦੁਨੀਆ ਹੈ, ਮੇਰੀ ਚਾਲ ਦੇ ਵਿੱਚ ਖੁਦਾਈ ਨਹੀਂ। ਮੇਰੀ ਚਾਲ ਦੇ ਸੰਸਾਰ ਹੈ, ਮੇਰੀ ਗਤੀ ਨਿਰੰਕਾਰ ਦੀ ਤਰਫ ਨਹੀਂ। ਇਸ ਤਰ੍ਹਾਂ ਦਾ ਹਾਲ ਆਪਣੇ ਮਨ ਦਾ ਬਾਬਾ ਫਰੀਦ ਜਗਤ ਦੇ ਸਾਹਮਣੇ ਔਰ ਜਗਤ ਦੇ ਮਾਲਿਕ ਖੁਦਾ ਦੇ ਸਾਹਮਣੇ ਰੱਖ ਰਹੇ ਨੇ। ਕਿਛ ਨਾ ਬੁਝੇ ਕਿਛ ਨਾ ਸੁਝੇ, ਦੁਨੀਆ ਗੁੱਝੀ ਭਾਏ, ਸਾਈਂ ਮੇਰੇ ਚੰਗਾ ਕੀਤਾ, ਨਾਹੀ ਤਾਂ ਹੰਬੀ ਦੱਜਾ ਆਏ। ਕੁਛ ਵੀ ਸਮਝ ਨਹੀਂ ਮਨੁੱਖਾਂ ਨੂੰ, ਇਸ ਦੁਨੀਆਦਾਰਾਂ ਨੂੰ, ਇਹਨਾਂ ਸੰਸਾਰੀ ਮਨੁੱਖਾਂ ਨੂੰ ਕੁਛ ਵੀ ਪਤਾ ਨਹੀਂ। ਗੁੱਝੀ ਭਾਅ ਦੇ ਵਿੱਚ ਜਲ ਰਹੇ ਨੇ, ਚਿੰਤਾ ਦੇ ਵਿੱਚ ਜਲ ਰਹੇ ਨੇ, ਤ੍ਰਿਸ਼ਨਾ 'ਚ ਜਲ ਰਹੇ ਨੇ, ਕ੍ਰੋਧ ਦੇ ਵਿੱਚ ਜਲ ਰਹੇ ਨੇ। ਸਾਈਂ ਮੇਰੇ ਚੰਗਾ ਕੀਤਾ, ਮੇਰੇ ਰੱਬ ਨੇ, ਮੇਰੇ ਖੁਦਾ ਨੇ ਮੇਰੇ ਲਈ ਚੰਗਾ ਕੀਤਾ, ਦਰਵੇਸ਼ ਬਣਾ ਦਿੱਤਾ, ਆਪਣੇ ਬੂਹੇ ਤੇ ਬਿਠਾ ਦਿੱਤਾ। ਨਾਹੀ ਤਾਂ ਹੰਬੀ ਦੱਜਾ ਆਹੇ, ਨਹੀਂ ਤੇ ਇਸ ਆ ਚਿੰਤਾ ਦੀ ਅੱਗ ਦੇ ਵਿੱਚ ਮੈਂ ਵੀ ਜਲ ਜਾਣਾ ਸੀ, ਮੈਂ ਵੀ ਸੜ ਜਾਣਾ ਸੀ, ਮੇਰਾ ਵੀ ਉਹੀ ਹਾਲ ਹੋਣਾ ਸੀ ਜੋ ਦੁਨੀਆ ਦਾ ਹਾਲ ਹੋ ਰਿਹਾ ਹੈ, ਗੁੱਝੀ ਭਾਅ ਦੇ ਵਿੱਚ, ਛੁਪੀ ਹੋਈ ਅੱਗ ਦੇ ਵਿੱਚ ਜਲ ਰਹੀ ਹੈ। ਫਰੀਦਾ ਜੇ ਜਾਣਾ ਤਿਲ ਥੋੜੜੇ, ਸੰਭਲ ਬੁੱਕ ਭਰੀ, ਜੇ ਜਾਣਾ ਸੋ ਨਡੜਾ, ਥੋੜਾ ਮਾਣ ਕਰੀ। ਲਹਿੰਦੇ ਪੰਜਾਬ ਦੇ ਵਿੱਚ ਵਿਆਹ ਦੇ ਸਮੇਂ ਜਦ ਵਹੁਟੀ ਸਹੁਰੇ ਘਰ ਪਹੁੰਚਦੀ ਹੈ ਤਾਂ ਤਿਲਵੇਤਰੇ ਕੀਤੇ ਜਾਂਦੇ ਨੇ। ਤਿਲਵੇਤਰੇ ਇਹ ਨਵੀਂ ਵਿਆਹੀ ਘਰ ਵਿੱਚ ਪਰਚ ਜਾਏ, ਵਸ ਜਾਏ, ਸਾਰਿਆਂ ਨਾਲ ਸਾਂਝ ਬਣੇ ਤਾਂ ਤਿਲਵੇਤਰੇ ਕੀਤੇ ਜਾਂਦੇ ਨੇ। ਇੱਕ ਭਾਂਡੇ ਵਿੱਚ ਤਿਲ ਪਾ ਕੇ ਪਤੀ ਉਹ ਤਿਲ ਪਤਨੀ ਦੇ ਹੱਥਾਂ 'ਚ ਰੱਖਦਾ ਹੈ, ਪਤਨੀ ਫਿਰ ਪਤੀ ਦੇ ਹੱਥਾਂ 'ਚ ਰੱਖਦੀ ਹੈ। ਇਸ ਤਰ੍ਹਾਂ ਇੱਕ ਦੂਜੇ ਦੇ ਹੱਥਾਂ ਦੇ ਉੱਤੇ ਬਾਰ-ਬਾਰ ਤਿਲ ਰੱਖਣੇ, ਇਹਨੂੰ ਤਿਲਵੇਤਰੇ ਕਹਿੰਦੇ ਨੇ। ਲਾਹੌਰ ਤੋਂ ਪਰੇ ਤਮਾਮ ਲਹਿੰਦੇ ਪੰਜਾਬ ਦੇ ਵਿੱਚ ਇਹ ਰਸਮ ਵਿਆਹ ਦੇ ਸਮੇਂ ਬਕਾਇਦਾ ਪ੍ਰਚਲਿਤ ਸੀ ਔਰ ਪ੍ਰਚਲਿਤ ਹੈ। ਫਿਰ ਇਹ ਤਿਲਵੇਤਰੇ ਬਾਅਦ ਵਿੱਚ ਨਿਨਾਣਾਂ ਨਾਲ ਔਰ ਦਰਾਣੀਆਂ ਨਾਲ, ਜਠਾਣੀਆਂ ਨਾਲ, ਦੇਵਰ ਨਾਲ, ਜੇਠ ਨਾਲ, ਸਭ ਨਾਲ ਕਰਾਏ ਜਾਂਦੇ ਸਨ, ਤਾਂ ਕਿ ਇਸ ਤਰ੍ਹਾਂ ਸਾਂਝ ਬਣੇ, ਇਹ ਕੌਣ ਕੌਣ ਨੇ, ਘਰ ਦੇ ਕਿਹੜੇ ਕਿਹੜੇ ਫਰਦ ਨੇ, ਔਰ ਇਸ ਤਰ੍ਹਾਂ ਇਹ ਪਰਚ ਕੇ ਘਰ ਦਾ ਹਿੱਸਾ ਬਣ ਜਾਏ। ਪਹਿਲੀ ਸਾਂਝ ਇਹਨਾਂ ਤਿਲਵੇਤਰਿਆਂ ਨਾਲ ਜੋੜੀ ਜਾਂਦੀ ਸੀ। ਬਾਬਾ ਫਰੀਦ ਇੱਥੇ ਕਹਿੰਦੇ ਨੇ, ਜੇ ਜਾਣਾ ਤਿਲ ਥੋੜੜੇ ਸੰਭਲ ਬੁੱਕ ਭਰੀ। ਜੇ ਤਿਲ ਹੀ ਥੋੜੇ ਸਨ ਤਾਂ ਸੰਭਲ ਕੇ ਬੁੱਕ ਭਰਨੀ ਸੀ। ਜੇ ਸਵਾਸ ਹੀ ਥੋੜੇ ਨੇ ਕੋਲ ਤੇ ਇਹਨਾਂ ਨੂੰ ਸੰਭਲ ਕੇ ਵਰਤਣਾ ਹੈ, ਸੰਭਲ ਕੇ ਦੇਣਾ ਹੈ, ਸੰਭਲ ਕੇ ਦੂਜੇ ਦੇ ਹੱਥ 'ਚ ਪਾਣਾ ਹੈ। ਇਹਨਾਂ ਸਵਾਸਾਂ ਦੇ ਨਾਲ ਸਾਂਝ ਜੁੜਦੀ ਹੈ ਜਗਤ ਦੇ ਵਿੱਚ, ਪਰ ਢੰਗ ਨਾਲ ਜੋੜਨੀ ਹੈ ਔਰ ਸਵਾਸਾਂ ਨੂੰ ਢੰਗ ਨਾਲ ਖਰਚ ਕਰਨਾ ਹੈ, ਕਿਉਂਕਿ ਇਹ ਤੇ ਥੋੜੇ ਨੇ, ਗਿਣਤੀ ਮਿਣਤੀ ਦੇ ਇਹ ਸਵਾਸ ਨੇ, ਬਹੁਤ ਜ਼ਿਆਦਾ ਨਹੀਂ। ਜੇ ਜਾਣਾ ਸੋ ਨਡੜਾ ਥੋੜਾ ਮਾਣ ਕਰੀ, ਸੋ ਨਡੜਾ। ਜੇ ਮੈਂ ਇਸ ਗੱਲ ਨੂੰ ਜਾਣਿਆ ਹੁੰਦਾ ਕਿ ਖੁਦਾ ਵਾਸਤਵਿਕ ਬਾਲਾ ਪ੍ਰੀਤਮ ਹੈ, ਬਾਲਕ ਬੁੱਧ ਹੈ, ਬਾਲ ਜੈਸਾ, ਬੱਚੇ ਜੈਸਾ ਅਗਿਆਨ ਨਹੀਂ, ਬੱਚੇ ਜੈਸਾ ਸੁਭਾਅ, ਬੱਚੇ ਦਾ ਸੁਭਾਅ ਬੜਾ ਭੋਲਾ ਹੈ, ਬੱਚਾ ਅੰਦਰੋਂ ਬਾਹਰੋਂ ਇੱਕ ਹੈ। ਸ਼ਾਇਦ ਇਹੀ ਕਾਰਨ ਹੈ ਕਿ ਬੱਚਾ ਬਹੁਤ ਪਿਆਰਾ ਲੱਗਦਾ ਹੈ, ਬਹੁਤ ਪਿਆਰਾ ਲੱਗਦਾ ਹੈ। ਜਾਨੀ ਦੁਸ਼ਮਣ ਵੀ ਹੋਵੇ ਕੋਈ ਕਿਸੇ ਦਾ, ਤਾਂ ਵੀ ਬੱਚਾ ਤੇ ਉਸ ਨੂੰ ਪ੍ਰਭਾਵਿਤ ਕਰਦਾ ਹੈ। ਬੱਚੇ ਦੀ ਮਾਸੂਮੀਅਤ, ਬੱਚੇ ਦੀ ਪਵਿੱਤਰਤਾ, ਬੱਚੇ ਦਾ ਭੋਲਾਪਣ, ਬੱਚੇ ਦਾ ਅੰਦਰੋਂ ਬਾਹਰੋਂ ਇੱਕ ਹੋਣਾ ਹਰ ਇੱਕ ਨੂੰ ਜੋ ਹੈ ਪ੍ਰਭਾਵਿਤ ਕਰਦਾ ਹੈ। ਜੇ ਮੈਨੂੰ ਪਤਾ ਹੁੰਦਾ ਕਿ ਉਹ ਪ੍ਰਮਾਤਮਾ ਤੇ ਨਡੜਾ ਹੈ, ਬਾਲ ਬੁੱਧ ਹੈ, ਬਾਲਕ ਜੈਸਾ ਹੈ, ਤਾਂ ਮੈਂ ਜਵਾਨੀ ਦਾ, ਵੱਡਪਣੇ ਦਾ ਮਾਣ ਇਤਨਾ ਨਾ ਕਰਦੀ, ਮੈਂ ਇਸ ਹੰਕਾਰ ਦੇ ਚ ਨਾ ਰਹਿੰਦੀ। ਹੰਕਾਰ ਇੱਕ ਮਾਸੂਮ ਬੱਚੇ ਦੇ ਚ ਨਹੀਂ ਹੈ, ਪਰਮਾਤਮਾ ਦੇ ਚ ਨਹੀਂ ਹੈ। ਬੱਚੇ ਦੀ ਜਿਹੜੀ ਅਵਸਥਾ ਹੈ ਉਹੀ ਪਰਮਾਤਮਾ ਦੀ ਅਵਸਥਾ ਹੈ, ਔਰ ਸੰਤ ਦੀ ਜੋ ਅਵਸਥਾ ਹੈ, ਫਕੀਰ ਦੀ ਅਵਸਥਾ ਹੈ, ਉਹੀ ਬੱਚੇ ਜੈਸੀ ਹੈ। ਹਜ਼ਰਤ ਈਸਾ ਕਿਹਾ ਕਰਦੇ ਸਨ।